ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸਨੇਹ ਸਿੰਗਲ ਹੈ। ਮੈਂ ਦਿਮਾਗ ਤੋਂ ਸੰਬੰਧਿਤ ਬਿਮਾਰੀਆਂ ਦਾ ਸਪੈਸ਼ਲਿਸਟ ਡਾਕਟਰ ਹਾਂ। ਸਾਡਾ ਅੰਮ੍ਰਿਤਸਰ ਵਿੱਚ ਮਜੀਠਾ ਰੋਡ ਤੇ ਕਲੀਨਿਕ ਹੈ। ਅੱਜ ਅਸੀਂ ਪਿੰਡ ਕਾਕਾ ਕੰਡਿਆਲਾ ਵਿੱਚ ਡਾਕਟਰ ਰਣਜੀਤ ਔਰ ਡਾਕਟਰ ਸਾਹਿਬ ਦੀ ਕਲੀਨਿਕ ਵਿੱਚ ਅੱਜ ਦਿਮਾਗ ਦੀ ਬਿਮਾਰੀਆਂ ਔਰ ਨਸ਼ੇ ਛੁਡਾਉਣ ਸੰਬੰਧਿਤ ਕੈਂਪ ਲਗਾਇਆ ਹੈ। ਇਹਦੇ ਵਿੱਚ ਆਪਾਂ ਦਿਮਾਗੀ ਬਿਮਾਰੀਆਂ, ਜਿੱਦਾਂ ਤੁਹਾਨੂੰ ਪਤਾ ਹੈ, ਘਬਰਾਹਟ, ਉਦਾਸੀ, ਸਿਰ ਦਰਦ, ਬੇਚੈਨੀ, ਕਾਹਲੀ ਪੈਣਾ ਔਰ ਵੱਖ-ਵੱਖ ਦਿਮਾਗੀ ਪਰੇਸ਼ਾਨੀਆਂ ਔਰ ਨਸ਼ੇ, ਜਿੱਦਾਂ ਕਿ ਪ੍ਰੈਗਾ capsule, tramadol, smack, heroin, injection, ਇਹਦੇ ਬਾਰੇ ਕਾਫੀ ਸਾਰੇ ਮਰੀਜ਼ਾਂ ਨੂੰ ਨਸ਼ੇ ਬਾਰੇ ਜਾਣਕਾਰੀ ਦਿੱਤੀ ਔਰ ਉਹਨਾਂ ਨੂੰ ਟ੍ਰੀਟਮੈਂਟ ਕੀਤਾ ਹੈ।
ਸਰ, ਕਈ ਵਾਰ ਪੇਸ਼ੈਂਟ ਦੀ ਨਾ ਇੱਕ ਉਹਨਾਂ ਦਾ ਸਵਾਲ ਹੁੰਦਾ ਹੈ ਕਿ ਸਾਨੂੰ ਮੁਸ਼ਕਲ ਬੜੀ ਆਉਂਦੀ ਹੈ। ਸਰ, ਕੋਈ ਦਵਾਈ ਵੀ ਆਪਾਂ ਦਿੰਦੇ ਆ ਤੇ ਕਿੰਨੇ ਦਿਨਾਂ ਦੇ ਵਿੱਚ ਕੋਈ ਜਿਹੜਾ ਨਸ਼ਾ ਛਡਾਉਣ ਨੂੰ ਲੈ ਕੇ ਜਿਹੜਾ ਉਹ ਠੀਕ ਕਰ ਦਿੰਦੇ ਹੁੰਦੀ ਹੈ?
ਇੱਕ ਤੋਂ ਨਸ਼ਾ ਦਿਮਾਗੀ ਬਿਮਾਰੀ ਹੈ। ਜ਼ਿਆਦਾਤਰ ਪਰਿਵਾਰਿਕ ਮੈਂਬਰ ਸਮਝਦੇ ਕਿ ਇਹ ਨਸ਼ਾ ਜਾਣਬੁੱਝ ਕੇ ਕਰਦਾ ਹੈ, ਧੱਕੇ ਨਾਲ ਕਰਦਾ ਹੈ, ਇਹ ਛੱਡਣਾ ਨਹੀਂ ਚਾਹੁੰਦਾ। ਹੁੰਦਾ ਕੀ ਹੈ ਕਿ ਜਦੋਂ ਕੋਈ ਆਦਮੀ ਨਸ਼ਾ ਸ਼ੁਰੂ ਕਰਦਾ ਹੈ, ਸ਼ੁਰੂਆਤ ਵਿੱਚ ਉਹਦੀ ਮਰਜ਼ੀ ਹੁੰਦੀ ਹੈ, ਲੇਕਿਨ ਇੱਕ ਸਮੇਂ ਦੇ ਬਾਅਦ ਉਹ ਬੰਦੇ ਦੀ ਮਰਜ਼ੀ ਖਤਮ ਹੋ ਜਾਂਦੀ ਹੈ, ਉਹਦੀ ਦਿਮਾਗੀ ਬਿਮਾਰੀ ਬਣ ਜਾਂਦੀ ਹੈ। ਉਹ ਆਪਣੀ will power ਨਾਲ, ਆਪਣੀ ਦਿਮਾਗ ਨਾਲ ਉਹਨੂੰ ਨਹੀਂ ਛੱਡ ਸਕਦਾ। ਉਹਨੂੰ ਛੱਡਣ ਵਾਸਤੇ ਪ੍ਰੋਪਰ ਟ੍ਰੀਟਮੈਂਟ ਦੀ ਲੋੜ ਹੁੰਦੀ ਹੈ। ਟ੍ਰੀਟਮੈਂਟ ਕਿਉਂ ਲੋੜ ਹੁੰਦੀ ਹੈ? ਕਿ ਉਹ ਦਿਮਾਗੀ ਬਿਮਾਰੀ ਹੁੰਦੀ ਹੈ। ਉਹ ਆਪਾਂ ਉਹਨੂੰ ਫੜ ਕੇ, ਜ਼ਬਰਦਸਤੀ ਬੰਨ੍ਹ ਕੇ, ਮਾਰਪੀਟ ਕਰਕੇ ਉਹਨੂੰ ਨਸ਼ਾ ਨਹੀਂ ਛੁਡਾ ਸਕਦੇ। ਉਹਦਾ ਪ੍ਰੋਪਰ ਟ੍ਰੀਟਮੈਂਟ ਕਰਕੇ ਹੀ ਆਪਾਂ ਨਸ਼ਾ ਛੁਡਾ ਸਕਦੇ ਹਾਂ। ਔਰ ਇਹਦੇ ਵਿੱਚ ਲਗਭਗ ਹਫਤੇ 10 ਦਿਨ ਕੋਈ ਵੀ ਮਰੀਜ਼ ਇਹ ਨਸ਼ਾ ਛੱਡਦਾ ਹੈ, ਹਫਤੇ 10 ਦਿਨ ਜ਼ਿਆਦਾ ਤਕਲੀਫ ਹੁੰਦੀ ਹੈ, ਉਹਦੇ ਵਾਸਤੇ ਦਵਾਈ ਦਿੱਤੀ ਜਾਂਦੀ ਹੈ ਔਰ ਨਾਲ ਕਾਉਂਸਲਿੰਗ ਕੀਤੀ ਜਾਂਦੀ ਹੈ। ਉਹਦੇ ਬਾਅਦ ਆਸਤੇ ਆਸਤੇ ਦਵਾਈਆਂ ਘਟਾ ਕੇ ਬੰਦ ਕਰ ਦਿੱਤੀ ਜਾਂਦੀ ਹੈ।
ਸਰ,
ਡਾਕਟਰ ਸਾਹਿਬ, ਜਿਹੜੇ ਪਰਿਵਾਰ ਦਾ ਕਿਹੋ ਜਿਹਾ ਸਹਿਯੋਗ ਚਾਹੀਦਾ ਮਰੀਜ਼ ਨਸ਼ਾ ਛੁਡਾਉਣ ਦੇ ਵਿੱਚ?
ਜ਼ਿਆਦਾਤਰ ਫੈਮਿਲੀ, ਪਰਿਵਾਰ ਇਹ ਸਮਝਦਾ ਹੈ ਕਿ ਇਹ ਨਸ਼ਾ ਜਾਣਬੁੱਝ ਕੇ ਕਰਦਾ ਹੈ, ਇਹ ਛੱਡਣਾ ਨਹੀਂ ਚਾਹੁੰਦਾ। ਤਾਂ ਪਹਿਲੇ ਤਾਂ ਪਰਿਵਾਰ ਨੂੰ ਇਹ ਸਮਝਣ ਦੀ ਲੋੜ ਹੈ ਕਿ ਇਹ ਦਿਮਾਗੀ ਬਿਮਾਰੀ ਹੈ। ਕੋਈ ਵੀ ਬੰਦਾ ਜਾਣਬੁੱਝ ਕੇ ਨਸ਼ੇ ਦੀ ਹਾਲਤ ਵਿੱਚ ਨਹੀਂ ਰਹਿਣਾ ਚਾਹੁੰਦਾ। ਕੋਈ ਵੀ ਤੁਸੀਂ ਨਸ਼ੇ ਵਾਲੇ ਮਰੀਜ਼ ਨੂੰ ਪੁੱਛੋਗੇ, ਉਹ ਕਹੇਗਾ ਕਿ ਡਾਕਟਰ ਸਾਹਿਬ, ਛੱਡਣਾ ਚਾਹੁੰਦਾ ਮੈਂ, ਲੇਕਿਨ ਉਹਦੇ ਬਸ ਦੀ ਗੱਲ ਨਹੀਂ ਹੁੰਦੀ। ਉਹ ਛੱਡਣਾ ਚਾਹੁੰਦਾ ਹੈ, ਰੋਜ਼ ਸਵੇਰੇ ਉੱਠਦਾ ਹੈ, ਉਹ ਸੋਚਦਾ ਹੈ ਕਿ ਮੈਂ ਛੱਡੂੰਗਾ, ਲੇਕਿਨ ਉਹਤੋਂ ਛੱਡਿਆ ਨਹੀਂ ਜਾਂਦਾ, ਕਾਰਨ ਕਿ ਇਹ ਬਿਮਾਰੀ ਹੈ। ਤਾਂ ਇਹ ਬਿਮਾਰੀ ਦਾ ਪ੍ਰੋਪਰ ਇਲਾਜ ਕਰਾਉਣਾ ਚਾਹੀਦਾ। ਮਰੀਜ਼ ਨਾਲ ਮਾਰਕੁੱਟ ਕਰਨ ਨਾਲ, ਉਹਨਾਂ ਨੂੰ ਫੜ ਕੇ ਜ਼ਬਰਦਸਤੀ ਕਰਨ ਨਾਲ ਇਹ ਨਸ਼ਾ ਨਹੀਂ ਛੁੱਟ ਸਕਦਾ। ਟ੍ਰੀਟਮੈਂਟ, ਪ੍ਰੋਪਰ ਟ੍ਰੀਟਮੈਂਟ ਨਾਲ ਹੀ ਛੱਡ ਸਕਦਾ ਹੈ।
ਸਰ, ਦਵਾਈ ਵੀ ਫ੍ਰੀ ਦਿੱਤੀ ਜਾ ਰਹੀ ਹੈ ਜੀ?
ਹਾਂ, ਅੱਜ ਆਪਾਂ ਨਸ਼ੇ ਜੋ ਵੀ ਮਰੀਜ਼ ਸਾਡੇ ਕੋਲ ਆ ਰਿਹਾ, ਉਹਨਾਂ ਨੂੰ 5 ਦਿਨ ਦੀ ਦਵਾਈ ਫ੍ਰੀ ਦਿੱਤੀ ਜਾ ਰਹੀ ਹੈ।
ਸਰ, ਕਿਸੇ ਨੇ ਮਿਲਣਾ ਹੋਵੇ ਤਾਂ ਕਿੱਥੇ ਜਿਹੜਾ ਉਹ ਜਿਹੜਾ ਹਫ਼ਤੇ ਬਾਅਦ ਜਾਂ ਕਿਤੇ ਇਸ ਤਰੀਕੇ ਦੇ ਕੈਂਪ ਵੀ ਲੱਗਦੇ ਆ ਜਾਂ ਕਿਤੇ ਮਿਲਣਾ ਹੋਵੇ, ਕਿਸੇ ਨੇ ਆਉਣਾ ਹੋਵੇ ਤਾਂ ਜ਼ਰੂਰ ਸਰ ਇਸ ਦੇ ਬਾਰੇ ਦੱਸੋ।
ਵੈਸੇ ਸਾਡਾ ਅੰਮ੍ਰਿਤਸਰ ਵਿੱਚ ਕਲੀਨਿਕ ਹੈ, ਤਰਨਤਾਰਨ ਏਰੀਆ ਵਿੱਚ ਅਸੀਂ ਤਰਨਤਾਰਨ ਸਿਟੀ ਹਸਪਤਾਲ ਹੈ ਬੱਸ ਸਟੈਂਡ ਦੇ ਨੇੜੇ, ਉੱਥੇ ਹਰ ਐਤਵਾਰ ਨੂੰ 11 ਵਜੇ ਤੋਂ ਲੈ ਕੇ 1 ਵਜੇ ਤੱਕ ਅਸੀਂ OPD ਸ਼ੁਰੂ ਕੀਤੀ ਹੈ। ਦਿਮਾਗੀ ਬਿਮਾਰੀਆਂ ਔਰ ਨਸ਼ੇ ਸੇ ਸੰਬੰਧਿਤ ਕੋਈ ਵੀ ਮਰੀਜ਼ ਹੈ, ਸਾਨੂੰ ਉੱਥੇ ਮਿਲ ਸਕਦਾ ਹੈ। ਹਰ ਐਤਵਾਰ ਨੂੰ ਸਿਟੀ ਹਸਪਤਾਲ, ਨੇੜੇ ਬੱਸ ਸਟੈਂਡ।
ਧੰਨਵਾਦ।
ਮੈਂ ਡਾਕਟਰ ਸੁਖਬੀਰ ਸਿੰਘ ਕੱਕਾ ਕੰਡਿਆਲਾ ਜੀ, ਜ਼ਿਲ੍ਹਾ ਪ੍ਰਧਾਨ ਮਾਨਵ ਅਧਿਕਾਰ ਸੰਘਰਸ਼ ਕਮੇਟੀ ਇੰਡੀਆ ਮੈਡੀਕਲ ਸੈੱਲ। ਸਾਡੇ ਵੱਲੋਂ ਪਿੰਡ ਕੱਕਾ ਕੰਡਿਆਲਾ ਵਿਖੇ ਡਾਕਟਰ ਸਨੇਹ ਸਿੰਗਲ ਜੀ ਦਿਮਾਗੀ ਬਿਮਾਰੀਆਂ ਦੇ, ਨਸ਼ਾ ਛਡਾਉਣ ਦੇ ਮਾਹਰ ਨੇ ਜੀ, ਉਹਨਾਂ ਨੂੰ ਨਾਲ ਲੈ ਕੇ ਤੇ ਫ੍ਰੀ ਮੈਡੀਕਲ ਕੈਂਪ ਲਾਇਆ ਗਿਆ ਜੀ। ਜੀ ਪਹਿਲੋਂ ਜਿਹੜੇ ਸਾਡੇ ਕੈਂਪ ਆ ਨਾ ਜੀ, ਉਹ ਫਸਟ ਏਡ ਬੇਸ ਚੱਲਦੇ ਆ 30 31 ਸਾਲ ਤੋਂ। ਇਹ ਵਾਲਾ ਕੈਂਪ ਜਿਹੜਾ ਦਿਮਾਗੀ ਬਿਮਾਰੀਆਂ ਦਾ, ਉਹ ਨਸ਼ੇ ਸੰਬੰਧੀ ਲਾਇਆ ਗਿਆ ਜੀ। ਦੇਖੋ, ਹੁਣ ਬਹੁਤੇ ਤੇ ਜਿਹੜੇ ਇਸ ਪਾਸੇ ਪਏ ਹੋਏ ਆ ਨੌਜਵਾਨ, ਉਹਨਾਂ ਘਰਾਂ ਦੇ ਵਿੱਚ ਕੋਈ ਚੀਜ਼ ਹੀ ਨਹੀਂ ਰਹਿੰਦੀ, ਮਤਲਬ ਸਿਲੰਡਰ ਤੇ ਤਵੇ, ਪਰਾਤਾਂ, ਗਲਾਸ ਵੀ ਵੇਚਤੇ ਕਰਦੇ ਔਰ ਇਲਾਜ ਕਰਾਉਣ ਤੋਂ ਮਾਪੇ ਜਿਹੜੇ ਸਮਰੱਥ ਬੈਠੇ ਆ। ਔਰ ਅਸੀਂ ਉਹਦਾ ਫ੍ਰੀ ਤਾਂ ਸ਼ੁਰੂ ਕਰ ਰਹੇ ਹਾਂ ਤਾਂ ਕਿ ਜਿਹੜੇ ਲੋਕ ਇਲਾਜ ਕਰਾਉਣ ਤੋਂ ਸਮਰੱਥ ਬੈਠੇ ਆ, ਉਹ ਫ੍ਰੀ ਟ੍ਰੀਟਮੈਂਟ ਕਰਾ ਕੇ ਇਸ ਦਲਦਲ ਦੇ ਵਿੱਚੋਂ ਬਾਹਰ ਆ ਜਾਣ। ਵੇਖੋ, ਪ੍ਰਸ਼ਾਸਨ ਨੇ ਖੋਲ੍ਹੇ ਤੇ ਹੈਗੇ ਆ ਜੀ ਵੱਖ-ਵੱਖ ਸੈਂਟਰ, ਪਰ ਕੋਈ ਰਿਜ਼ਲਟ ਬਹੁਤੇ ਵਧੀਆ ਮਿਲੇ ਨਹੀਂ। ਉਹਦਾ ਮੈਂ ਕਾਰਨ ਨਹੀਂ ਮੈਂ ਕੁਝ ਕਹਿ ਸਕਦਾ ਕੀ ਆ, ਪਰ ਕੋਈ ਬਹੁਤੇ ਵਧੀਆ ਰਿਜ਼ਲਟ ਨਹੀਂ ਮਿਲੇ। ਔਰ ਸਾਡੀ ਕੋਸ਼ਿਸ਼ ਆ ਵੀ ਅਸੀਂ ਇਹੋ ਜਿਹੇ ਕੈਂਪ ਹਰ ਹਫਤੇ ਜਾਂ 15 ਦਿਨ ਬਾਅਦ ਵੱਖ-ਵੱਖ ਇਲਾਕੇ 'ਚ ਲਾਏ ਜਾਣ ਜੀ।